ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਆ। ਤੋਰ ਦੋ ਭਰਾ, ਤੋਰ ਦੋ, ਲੰਮੀ ਤੋਰ। ਲਓ ਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਭਰਾ, ਸੂ ਸਾ ਤੇ ਵੀ। ਲਓ ਜੀ,
ਇਹ ਥੋੜੀ ਜਿਹੀ ਧਲਿਆਰੇ ਦੀ ਔਲ ਜੀ ਕਰਦੀ ਆ, ਸੰਗਲ ਪਾਇਆ ਹੋਇਆ ਜੀ।
ਠੀਕ
ਪਿਛਲੇ ਲ- ਉਹ ਤਾਂ ਕਹਿੰਦੇ ਬਾਰਾਂ ਦਿੱਤਾ ਗਾ, ਆਪਦੀ ਕੋਈ ਸਮਝ ਨਾ ਲੈ ਲੈ ਵੀਰ।
ਠੀਕ ਆ, ਗੱਲ ਸਹੀ ਆ ਫਿਰ। ਆਪਦੀ ਸਮਝ ਨਾਲ ਜਿਵੇਂ ਤੁਹਾਨੂੰ।
ਹਾਂ, ਆਪਾਂ ਵੀ ਤੁਹਾਨੂੰ ਬਾਰਾਂ ਕਹੀ ਜਾਈਏ, ਚੌਦਾਂ ਕਹੀ ਜਾਈਏ, ਮੂਹਰੇ ਜਾਈ ਸੇਵਾ ਕਰੂ, ਉਹ ਜਿਹਾ ਦੁੱਧ ਕਢਾ ਲਊਗਾ।
ਹਾਂ, ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪੰਜ ਮੱਝਾਂ, ਠੀਕ ਹੈ ਜੀ, ਇੱਕ ਲੀਲੀ ਰਾਵੀ ਝੋਟੀ, ਠੀਕ ਹੈ ਜੀ। ਕਈ ਭਰਾਵਾਂ ਦੀ ਡਿਮਾਂਡ ਸੀ ਵੀ ਲੀਲੀ ਰਾਵੀ ਝੋਟੀ ਲੈਣੀ ਆ, ਠੀਕ ਹੈ ਜੀ, ਪੂਰੀ ਸ਼ੌਕੀਨ ਤੇ ਸਾਰੀਆਂ ਮੱਝਾਂ ਵੈਸੇ ਸ਼ੌਕੀਨ ਆ। ਤੇ ਲੈਂਦੇ ਆਪਾਂ ਜਾਣਕਾਰੀ ਬਾਈ ਤੋਂ ਕੱਲੀ ਕੱਲੀ ਦੀ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਮੇਰਾ ਨਾਮ ਗੁਰਮੀਤ ਹੈ ਜੀ।
ਪਿੰਡ, ਜ਼ਿਲ੍ਹਾ?
ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਕਿੰਨੀਆਂ ਮੱਝਾਂ ਵੀਰੇ ਵਿਕਾਊ ਆਪਣੇ ਕੋਲ ਸਾਰੀਆਂ ਅੱਜ ਟੋਟਲ?
ਤੇ ਪੰਜ ਮੱਝਾਂ ਵਿਕਾਊ ਨੇ ਆਪਣੇ ਕੋਲ।
ਠੀਕ ਆ। ਪਹਿਲਾਂ ਲੀਲੀ ਰਾਵੀ ਦੀ ਦੱਸੋ ਜੀ ਜਾਣਕਾਰੀ ਸਭ ਤੋਂ ਪਹਿਲਾਂ।
ਲੀਲੀ ਰਾਵੀ ਵੀਰੇ ਪਹਿਲੇ ਸੂਏ ਸੂੰਦੀ ਹੈ।
ਹਾਂਜੀ, ਕਿੰਨੇ ਦਿਨ ਬਾਕੀ?
ਇਹਦੇ ਦਿਨ ਰਹਿ ਗਏ ਸੂਣ ਚ ਪੰਦਰਾਂ ਲੈ ਜੇ, ਵੀਹ ਲੈ ਜੇ, ਇੰਨੇ ਕੁ ਦਿਨ ਰਹਿੰਦੇ ਆ।
ਅੱਛਾ, ਠੀਕ ਆ, ਠੀਕ ਆ,
ਠੰਡੀ ਸੀਲ ਸਾਊ ਪੂਰੀ ਫੁੱਲ ਆ।
ਠੀਕ ਆ। ਟੀਕੇ ਟੂਕੇ ਦਾ ਪਤਾ ਵੀ ਕਿਹੜਾ ਭਰਾ ਵਾ?
ਹਾਂਜੀ ਬਾਈ, ਇਹਦਾ ਟੀਕਾ ਪਤਾ ਨਹੀਂ, ਮੈਂ ਇਹਦੇ ਸੈਕਸੀ ਸੀਮਨ ਭਰਾ ਵਾ ਪੂਰਾ ਟੌਪ ਦਾ।
ਸੈਕਸਡ ਸੀਮਨ।
ਹਾਂ, ਗਾਂ ਪੂਰਾ ਟੌਪ ਦਾ ਭਰਾ ਵਾ, ਆਪਦੇ ਨਹੀਂ ਪਤਾ ਕਿਹੜੇ ਟੀਕੇ ਦੀ ਆ।
ਠੀਕ ਆ, ਠੀਕ ਆ। ਇਹਦੇ ਸੈਕਸਡ ਸੀਮਨ ਭਰਾ ਭਰਾ ਚੈੱਕ ਕਰ ਸਕਦੇ ਹੋ। ਕਰਮਾਂ ਵਾਲੀ ਲੇਵਾ ਲਾਉਣ ਲੱਗ ਗਈ ਲੋ ਭਰਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਬਹੁਤ ਬਿੱਥੀ ਦੇ ਸੋਹਣੀ ਆ, ਸੁਨੱਖੀ ਆ, ਅੱਖਾਂ ਲੀਲੀਆਂ ਚਿੱਟੀਆਂ, ਜੀਭ ਵੀ ਗੁਲਾਬੀ ਆ।
ਜੀਭ ਵੀ ਗੁਲਾਬੀ ਆ ਵੀਰੇ। ਹਾਂਜੀ, ਆ ਜਾ ਵੀਰੇ।
ਤੋਰ ਦੋ ਭਰਾ ਇਹਨੂੰ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਅਹ ਕੱਦ ਕਾਠ ਕਈ ਭਰਾਵਾਂ ਦੀ ਡਿਮਾਂਡ ਸੀ। ਲੋ ਭਰਾ, ਤੁਸੀਂ ਤੁਹਾਡੀ ਖਾਤਰ ਬਹੁਤ ਸੋਹਣੀ ਕੱਟੀ ਲੈ ਕੇ ਆਏ ਆਪਾਂ, ਬਹੁਤ ਸੋਹਣੀ ਆ ਤੇ ਕੱਦ ਕਾਠ ਤੇ ਸੁਨੱਖ ਪੁਣਾ। ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਆ। ਤੋਰ ਦੋ ਭਰਾ, ਤੋਰ ਦੋ, ਲੰਮੀ ਤੋਰ। ਲਓ ਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਭਰਾ, ਸੂ ਸਾ ਤੇ ਵੀ। ਲਓ ਜੀ,
ਇਹ ਥੋੜੀ ਜਿਹੀ ਧਲਿਆਰੇ ਦੀ ਔਲ ਜੀ ਕਰਦੀ ਆ, ਸੰਗਲ ਪਾਇਆ ਹੋਇਆ ਜੀ।
ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਤੇ ਸੁਨੱਖ ਪੁਣਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਵੀ ਦਾ ਜਿੰਨਾ ਮਰਜ਼ੀ ਕਰਾਈ ਜਾਣਾ, ਇੱਕ ਪੰਦਰਾਂ ਦੀ ਦੇਣੀ ਆਪਾਂ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ, ਕੋਈ ਘੱਟ ਵੱਧ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ, ਠੀਕ ਆ।
ਕੋਈ ਆਪਣੀ ਮੈਂਸ ਨੂੰ ਜਿਹੜੀ ਸੂਈ ਵੀ ਆ ਉਹਨੂੰ ਐਖੜ ਨਹੀਂ ਲੱਗੀ ਹੋਊ, ਚਾਹੇ ਦਸ ਡੰਗ ਮੇਰੇ ਘਰੇ ਚੋਲੇ, ਕੋਈ ਜੇਰ ਜੱਪਾ ਜਾਂ ਹੋਰ ਕੋਈ ਥਣ ਦੀ ਵੱਧ ਘੱਟ ਕੋਈ ਜਿੰਨੀ ਕਹਤੀ ਉਨੀ ਹੋਊ।
ਹਾਂ ਹਾਂ, ਠੀਕ ਆ, ਠੀਕ ਠੀਕ ਆ। ਗਾਂ ਦੀ ਦੱਸੋ ਜੀ ਦੂਜੇ ਨੂੰ।
ਗਾਂ ਦੀ ਜਾਣਕਾਰੀ।
ਗਾਂ ਦਾ ਵੀਰੇ ਮਹੀਨਾ ਲੱਗਿਆ ਵਾ ਇਹਨੂੰ, ਨੌਵਾਂ ਲੱਗਣ ਵਾਲਾ ਹੀ ਆ, ਅੱਠ ਪੂਰੇ ਹੋ ਗਏ।
ਠੀਕ ਆ, ਠੀਕ ਆ,
ਇਹ ਆਪ ਸੈਕਸ ਸੀਵਨ ਦੀ ਆ, ਗਾਂ ਸੈਕਸੀ ਸੀਵਨ ਲੱਗਿਆ ਵਾ ਇਹਦੇ।
ਠੀਕ ਆ। ਲੋ ਭਰਾ, ਇਹ ਜਰਸੀ ਚ ਆ ਗਈ ਬਈ।
ਹਾਂ, ਜਰਸੀ ਕ੍ਰੋਸ।
ਠੀਕ ਆ, ਤੋਰ ਦੋ ਜੀ ਇਹਨੂੰ ਵੀ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਰੇਟ ਦੇਣ ਲੈਣ ਵਾਲਾ ਪਚਵੰਜਾ ਹਜ਼ਾਰ ਆ ਵੀਰੇ।
ਇਹਦਾ ਪਚਵੰਜਾ ਹਜ਼ਾਰ ਭਰਾ।
ਹਾਂ, ਦੂਜੇ ਸੂਏ ਸੂੰਦੀ ਆ, ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਵਾ।
ਚੈੱਕ ਕਰ ਸਕਦੇ ਸੈਕਸ ਸੀ। ਠੀਕ ਆ, ਪਹਿਲੇ ਸੂਏ ਅਠਾਰਾਂ ਲੀਟਰ ਹੈ ਕਿ ਦੂਜੇ ਸੂਏ ਕੱਦ ਕਾਠ ਸਨੱਖ ਪੁਣਾ। ਲੋ ਜੀ, ਤੋਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲੋ ਜੀ,
ਇਹ ਫਾਰਮ ਚੋਂ ਲੈਤੀ ਸੀ, ਇਹ ਵੀ ਤਲਿਆਰੇ ਦਾ ਥੋੜਾ ਜਿਹਾ ਕਰਦੀ ਆ।
ਠੀਕ ਆ। ਕਿੰਨਾ ਟਾਈਮ ਪਿਆ ਹਲੇ?
ਇਹਨੂੰ ਨਵਾਂ ਮਹੀਨਾ ਲੱਗਣ ਵਾਲਾ ਵੀਰੇ।
ਨੌਵਾਂ ਮਹੀਨਾ ਲੱਗਣ ਲੱਗਿਆ ਵਾ ਹੈ। ਠੀਕ ਹੈ ਜੀ। ਲੋ ਜੀ, ਚੰਗਾ ਕੱਦ ਕਾਠ ਆ। ਪਿਛਲੇ ਸੂਏ ਦੁੱਧ ਬਾਈ ਕਹਿੰਦਾ ਪੂਰਾ ਟੌਪ ਕੁਆਲਿਟੀ ਦਾ ਸੀ। ਵੱਧ ਜਾਣਕਾਰੀ ਬਾਈ ਤੋਂ ਲੈਂਦੇ ਆ। ਠੀਕ ਹੈ ਜੀ। ਲੋ ਭਰਾ, ਇਹਦਾ ਰੇਟ ਹੈਗਾ ਪਚਵੰਜਾ ਹਜ਼ਾਰ। ਠੀਕ ਹੈ ਜੀ। ਹਾਂਜੀ, ਦੋ ਨੰਬਰ ਮੱਝ ਦੱਸੋ ਜੀ।
ਦੋ ਨੰਬਰ ਵੱਧ ਵੀਰੇ, ਦੂਜੇ ਸੂਏ ਆ, ਕੋਈ ਤੀਜਾ ਮੰਨ ਲਏ।
ਹਾਂਜੀ।
ਇਹਦੇ ਦਿਨ ਰਹਿੰਦੇ ਆ ਜੇ ਪੰਦਰਾਂ ਲੈ ਜੇ, ਦਸ ਲੈ ਜੇ, ਇੰਨੇ ਕੁ ਦਿਨ ਰਹਿੰਦੇ ਆ।
ਹੂੰ ਹੂੰ ਠੀਕ ਆ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਚੰਗੀ।
ਬਾਕੀ ਸਿੰਗਾਂ ਸੁੰਗਾਂ ਦੀ ਬਰੀਡ ਪੂਰੀ ਵਧੀਆ, ਥਣ ਥੁਣ ਐਨ ਇੱਕੋ ਜਿਹੇ ਹੋਣਗੇ, ਕੋਈ ਘੱਟ ਵੱਧ ਨਹੀਂ ਹੋਊ।
ਠੀਕ ਆ। ਲੋ ਜੀ, ਕਰਮਾਂ ਵਾਲੀ ਦਾ ਲੇਵਾ।
ਕੱਦ ਵੱਡ ਪੂਰਾ ਫੁੱਲ ਆ।
ਠੀਕ ਆ। ਲੋ ਜੀ, ਮੋੜ ਦਿਓ। ਲਿਓ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ ਫੇਸ। ਠੀਕ ਹੈ ਜੀ। ਲੋ ਜੀ, ਥਣ ਚੈੱਕ ਕਰ ਸਕਦੇ ਹੋ ਤੁਸੀਂ। ਲੋ ਜੀ, ਬਾਈ ਦੇ ਕੱਦ ਤੋਂ ਜੱਜਮੈਂਟ ਕਰ ਸਕਦੇ ਹੋ। ਚੰਗੀ ਪਲੀ ਪਲੋਸੀ ਆ, ਮੋਟਾ ਮੋਟਾ ਥਣ ਲੱਗਿਆ ਭਰਾ। ਠੀਕ ਹੈ ਜੀ। ਲੋ ਜੀ, ਪਿੱਠ ਪੁੜਾ ਤੇ ਸਨੱਖ ਪਾਉਣਾ ਕੋਨਾ ਪੀ ਲੈਂਦਾ ਜੀ, ਪੀ ਲੈਂਦੇ ਪਾਣੀ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲੋ ਜੀ, ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਬਿੱਥੀ ਦਾ ਥਣ। ਲੋ ਜੀ, ਦੁਬਾਰਾ ਫਿਰ ਚੈੱਕ ਕਰ ਸਕਦੇ ਹੋ।
ਇਹ ਤਾਂ ਲਾਉਣ ਹੋਣੀ ਲੱਗੇ ਵੀਰੇ, ਬਹੁਤ ਬਣੂਗਾ ਇਹ।
ਠੀਕ ਆ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਇੱਕ ਚਾਲੀ ਹੈ ਜੀ।
ਇਹਦਾ ਇੱਕ ਲੱਖ ਚਾਲੀ ਹਜ਼ਾਰ। ਪਿਛਲੇ ਸੂਏ ਦਾ ਰਿਕਾਰਡ ਦੱਸਿਆ ਹੋਊ ਅਗਲੇ ਨੇ।
ਰਿਕਾਰਡ ਵੀਰੇ ਚੌਦਾਂ ਲੀਟਰ ਦਾ।
ਚੌਦਾਂ ਲੀਟਰ ਦਾ ਰਿਕਾਰਡ ਆ ਵੀਰ।
ਐਤਕੀ ਕੋਈ ਸੇਵਾ ਨਾ ਸੋਲਾਂ ਲੈ ਲੈ, ਨਹੀਂ ਚੌਦਾਂ ਦਾ ਪੱਕੀ ਦੇ ਦੂ।
ਠੀਕ ਆ ਜੀ। ਹਾਂਜੀ ਬਈ, ਤਿੰਨ ਨੰਬਰ ਮੱਝ ਦੱਸੋ ਜੀ।
ਤਿੰਨ ਨੰਬਰ ਮੱਝ ਵੀਰੇ ਦੂਜੇ ਸੂਏ ਆ।
ਹਾਂਜੀ।
ਇਹ ਝੋਟੀ ਹੁਣੀ ਲਾਹੀ ਆ, ਥੋੜੀ ਜਿਹੀ ਉਹਦਾ ਕਰਕੇ ਕਰਦੀ ਆ।
ਠੀਕ ਆ,
ਦੂਜੇ ਸੂਏ ਸੂਣਾ ਇਹਨੇ,
ਠੀਕ ਆ। ਲਓ ਜੀ, ਕੱਦ ਬੈੱਡ ਸਨੱਖ ਪੁਣਾ। ਲਓ ਜੀ,
ਦੂਜੇ ਸੂਏ ਸੂੰਦੀ ਆ ਵੀਰੇ ਇਹ।
ਦੂਜੇ ਸੂਏ ਸੂਣਾ ਵੀਰੇ?
ਹਾਂ ਜੀ ਹਾਂ।
ਪਿਛਲੇ ਸੂਏ ਦਾ ਦੁੱਧ?
ਪਿਛਲੇ ਉਹ ਤਾਂ ਕਹਿੰਦੇ ਬਾਰਾਂ ਦਿੱਤਾ ਵਾ, ਆਪਦੀ ਕੋਈ ਸਮਝ ਨਾ ਲੈ ਲੈ ਵੀਰੇ।
ਠੀਕ ਆ, ਗੱਲ ਸਹੀ ਆ ਫਿਰ, ਆਪਦੀ ਸਮਝ ਨਾਲ ਜਿਵੇਂ ਤੁਸੀਂ।
ਹਾਂ, ਆਪਾਂ ਵੀ ਤੁਹਾਨੂੰ ਬਾਰਾਂ ਕਹੀ ਜਾਈਏ, ਚੌਦਾਂ ਕਹੀ ਜਾਈਏ, ਮੂਹਰੇ ਤਾਂ ਜੀ ਸੇਵਾ ਕਰੂ ਉਹ ਜਿਹਾ ਦੁੱਧ ਕਢਾ ਲਊ।
ਹਾਂ ਠੀਕ ਆ, ਠੀਕ ਆ ਵੀਰੇ, ਠੀਕ। ਲਓ ਜੀ, ਥੋੜਾ ਤਾਂ ਦੇਖਦੇ ਪੱਟ ਪੁੜਾ, ਥਣ ਬਹੁਤ ਬਿੱਥੀ ਨਾਲ ਲੱਗਿਆ ਭਰਾ। ਲਓ ਜੀ,
ਹਜੇ ਦਿਨ ਇਹ ਵੀ ਖੜਦੀ ਆ ਵੀਰਾ, ਦਸ ਪੰਦਰਾਂ ਦਿਨ ਹੀ ਇਹ ਖੜਦੀ ਆ।
ਠੀਕ ਆ। ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਇਹਦਾ ਦੇਣ ਲੈਣੀ ਇੱਕ ਵੀਹ ਆ।
ਇੱਕ ਵੀਹ, ਠੀਕ ਆ ਜੀ। ਹਾਂਜੀ ਬਈ, ਚਾਰ ਨੰਬਰ ਦੱਸੋ ਮੱਝ।
ਚਾਰ ਨੰਬਰ ਵੀਰੇ ਤਾਜੀ ਸੂਈ ਵੀ ਆ, ਸਾਈਡ ਤੇ ਇਹਦੀ ਕੱਟੀ ਖੜੀ ਆ, ਅੱਜ ਸੱਤਵਾਂ ਦੇਣਾ।
ਹਾਂਜੀ,
ਕੋਈ ਇਹਨੂੰ ਟਾਈਮ ਨਹੀਂ, ਕੁਛ ਨਹੀਂ, ਟਾਈਮ ਤੋਂ ਟਾਈਮ ਚੋਲੇ ਅਗਲਾ।
ਠੀਕ ਆ,
ਚੌਦਾਂ ਲੀਟਰ ਹੁਣ ਤਿਆਰ ਆ ਇਹਦੇ ਥੱਲੇ ਜਮਾ।
ਠੀਕ ਆ, ਬੋਲਾ।
ਹਾਂ ਜੀ, ਬੋਲਾ ਤਿਆਰ ਆ, ਚੌਦਾਂ ਲੀਟਰ ਜਿਹੜਾ ਮਰਜੀ ਚਾਰ ਟਾਈਮ ਚੋਲੇ।
ਠੀਕ ਆ,
ਕੰਡੇ ਕੰਡੇ ਵਾਲਾ ਨਹੀਂ ਵੀਰੇ, ਲੀਟਰ ਵਾਲਾ ਗਾ, ਜਿਹੜੀ ਗੱਲ ਕਹਿ ਦਾਂਗੇ ਉਹੀ ਆ।
ਠੀਕ ਆ,
ਹਾਂ, ਲੀਟਰ ਲਾ ਲੇ ਕੋਈ, ਚਾਰ ਟਾਈਮ ਲਾ ਲੇ, ਪੰਜ ਟਾਈਮ ਲਾ ਲੇ, ਕੋਈ ਟਾਈਮ ਨਹੀਂ, ਹੱਥਾਂ ਨੂੰ ਪੂਰੀ ਬਣ ਜਾਂਦੀ ਆ।
ਠੀਕ ਆ। ਲਓ ਜੀ, ਠੀਕ ਆ ਚਵਾਈ।
ਆਹ ਕੱਟੀ ਖੜੀ ਆ, ਇਹ ਦਿਖਾ ਦਿਓ ਗੌਰ ਨਾਲ।
ਠੀਕ ਆ ਜੀ, ਠੀਕ।
ਸੱਤਵਾਂ ਦਿਨ ਅੱਜ ਸੂਈ ਨੂੰ।
ਸੱਤਵਾਂ ਦਿਨ ਆ ਭਰਾ।
ਹਾਂ ਜੀ।
ਬਾਈ ਕਹਿੰਦਾ ਲੀਟਰ ਵਾਲਾ, ਠੀਕ ਹੈ ਨਾ? ਲੇਵਾ ਤੁਸੀਂ ਭਾਂਡਾ ਦੇਖ ਸਕਦੇ ਹੋ।
ਆਹ ਖੜਾ ਬੱਚਾ, ਕੋਈ ਦੇਖ ਲੈ, ਕਈ ਵਾਰ ਪਤਾ ਨਹੀਂ ਲੱਗਦਾ ਵੀ ਸਿੰਗ ਆ ਗਏ ਜਾਂ ਹੋਰ ਆ ਗਏ, ਕੁਛ ਨਹੀਂ ਆਇਆ ਜੀ, ਕੱਚਾ ਬੱਚਾ ਜਮਾਂ ਹੀ।
ਠੀਕ ਆ, ਠੀਕ ਆ। ਲਓ ਜੀ, ਕੱਟੀ ਆ ਮਗਰ, ਬਹੁਤ ਸੋਹਣੀ ਹੈ ਨਾ।
ਮਗਰ ਕੱਟੀ ਹੈ ਜੀ।
ਲਓ ਭਰਾ, ਚੈੱਕ ਕਰ ਦਿਓ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋਲੇ।
ਮਹਾ ਜੀ ਚਾਰ ਡੰਗ ਚੋਲੇ, ਕੋਈ ਲਾਂਭਾ ਨਹੀਂ ਆਪਾਂ ਨਾ ਕੋਈ ਘੱਟ ਵੱਧ ਗੱਲ ਕਹੀਏ ਸਾਰੀ ਕਰੀ।
ਠੀਕ ਆ। ਬਾਕੀ ਤੁਹਾਡੇ ਵਿਕ ਜਾਂਦੇ, ਵੀਡੀਓ ਦੀ ਵਿਕ ਜਾਂਦੇ, ਮੈਂ ਦੇਖਿਆ ਤੁਹਾਡੇ ਰੇਟ ਵੀ ਜਮਾ ਜਾਇਜ਼ ਹੁੰਦੇ।
ਹਾਂ ਜੀ, ਬਾਕੀ ਆ ਆਪਣਾ ਸਾਫ ਸੁਥਰਾ ਡੰਗਰ ਹੁੰਦਾ ਆ।
ਰੇਟ ਬਾਈ ਇਹਦਾ ਜਮਾ ਜਾਇਜ਼ ਆ।
ਮੈਂ ਵਿਕੀ ਵੀ ਆ।
ਇਹ ਕਿੰਨਾ ਇਹਦਾ ਆਪਣਾ ਰੇਟ?
ਆ ਇਹਦਾ ਮੁੱਲ ਜੀ ਇਹਦਾ ਜਿੰਨਾ ਮਰਜ਼ੀ ਕਰੀ ਆ, ਇੱਕ ਅਠਾਈ ਦੀ ਦੇ ਦਾਂਗੇ।
ਇੱਕ ਲੱਖ ਅਠਾਈ ਹਜ਼ਾਰ। ਠੀਕ ਹੈ ਜੀ। ਲਓ ਭਰਾ, ਬ- ਅਹ ਪੰਜ ਨੰਬਰ ਬਾਈ ਸੇਲ ਹੋ ਗਈ ਇਹ?
ਹੁਣੀ ਸੇਲ ਹੋ ਗਈ। ਹਾਂ ਜੀ, ਹੁਣੀ ਸੇਲ ਹੋ ਗਈ ਇਹ, ਬਸ ਆ ਵੀਡੀਓ ਬਣਾਉਣ ਲੱਗੇ ਸੀ।
ਠੀਕ ਆ, ਠੀਕ ਆ। ਉਹ ਫੋਨ ਤੇ ਬਾਈ ਕੰਟੈਕਟ ਹੋ ਗਿਆ ਬਾਈ ਨਾਲ ਦੂਜੇ ਨਾਲ, ਤੇ ਇਹ ਸੇਲ ਹੋ ਗਈ। ਠੀਕ ਹੈ ਨਾ? ਪਹਿਲਾਂ ਵੀਡੀਓ ਬਣਾਉਣ ਤੋਂ ਆਪਾਂ ਦੱਸਤਾ ਸੀ ਪੰਜ ਮੱਝਾਂ ਹਨਾ, ਤੇ ਇੱਕ ਬਾਈ ਦੂਜੇ ਦਾ ਕੋਲ ਫੋਨ ਆ ਗਿਆ, ਉਹ ਕਹਿੰਦੇ ਵੀ ਉਹ ਪੰਜਵੇਂ ਨੰਬਰ ਆ, ਉਹ ਸੇਲ ਹੋ ਗਈ, ਤਾਜੀ ਸੂਈ ਸੀ। ਠੀਕ ਹੈ ਜੀ। ਚਾਰ ਮੱਝਾਂ ਰਹਿ ਗਈਆਂ। ਠੀਕ ਆ, ਇੱਕ ਅਹ ਤਿੰਨ ਮੱਝਾਂ, ਇੱਕ ਝੋਟੀ ਬਹੁਤ ਸੋਹਣੀ ਨੀਲੀ ਰਾਵੀ ਤੇ ਇੱਕ ਗਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਬਾਈ ਦਾ ਆਫਰ ਪੂਰਾ ਫੁੱਲ ਆ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ, ਜਿਹੜੀ ਸੂਈ ਵੀ ਆ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.
ਪਿਛਲੇ ਉਹ ਤਾਂ ਕਹਿੰਦੇ ਬਾਰਾਂ ਦਿੱਤਾ ਗਾ, ਆਪਦੀ ਕੋਈ ਸਮਝ ਨਾ ਲੈ ਲੈ ਵੀਰਾ।
ਠੀਕ ਆ, ਗੱਲ ਸਹੀ ਆ ਫਿਰ। ਆਪਦੀ ਸਮਝਣਾ ਜਿਵੇਂ ਤੁਹਾਨੂੰ।
ਹਾਂ, ਆਪਾਂ ਵੀ ਤੁਹਾਨੂੰ ਬਾਰਾਂ ਕਹੀ ਜਾਈਏ, ਚੌਦਾਂ ਕਹੀ ਜਾਈਏ, ਮੂਹਰੇ ਜਾਈ ਸੇਵਾ ਕਰੂ, ਉਹ ਜਿਹਾ ਦੁੱਧ ਕਢਾ ਲਊ ਅਗਲਾ।
ਹਾਂ, ਠੀਕ ਆ।